160 रुपए तो पहले अपने दो।
ਉਹ ਦੇਂਗੇ, ਚਲੋ।
ਰੌਲਾ ਪੈ ਗਿਆ ਵੀ, ਰੌਲਾ ਪੈ ਗਿਆ ਤੇ ਇਹ ਪੈਸੇ ਦੋ। ਉਹ ਦੇਂਗੇ।
ਪੈਸੇ ਦੇਂਗੇ।
ਇਹ ਤਾਂ ਰੁੱਸ ਗਿਆ ਵੀ, ਇਹ ਤਾਂ ਰੁੱਸ ਗਿਆ, ਲੈ ਰੁੱਸ ਗਿਆ।
ਉਹ ਵੀ ਦੇਂਗੇ ਯਾਰ, क्या बात ਕਰ
ਰੁੱਸ ਗਿਆ, ਲੈ, ਦੇਖ ਲਓ ਯਾਰ।
मैं क्या कह रहा हूँ भाई साहब?
ਓਏ, ਅਸੀਂ ਫ੍ਰੀ ਲੈ ਕੇ ਜਾਂਦੇ ਆ ਪੰਜਾਬ ਵਾਲੇ।
गाड़ी नहीं
ਦੋ ਦੇ ਦੇਣਾ, ਤੂੰ ਰੌਲਾ ਕਾਹਤੋਂ ਪਾਈ ਜਾਂਦੇ ਐਵੇਂ?
20-20 रुपए, इससे ऊपर ले नहीं सकते। वहाँ जाएंगे, वो टिकट कटेगी और सीधे मैंने
ਦੇ ਦੇ ਕਮਲ ਨੇ।
ਦੇ ਦੇ ਉਹਨਾਂ ਨੇ।
ਇਹਨੂੰ ਮੈਂ ਕਿਹਾ ਦਿਹਾੜੀ ਛੱਡ, ਇਹੋ ਜੀ ਪਾ ਲਾ ਕਬਾਲ ਪਰ ਚਾਰ ਰੇੜਾ।
ਸਹੀ ਗੱਲ ਆ।
ਤੁਰੀਆਂ ਚੜ੍ਹ ਜਾ ਕਰਾਂਗੇ, ਤੁਰੀਆਂ ਚੜ੍ਹ ਜਾ ਕਬਾਲ ਪਰ ਰਹਿਣਾ ਵੀ 10 ਰੁਪਏ ਸਵਾਰੀ ਖੜਾ, ਬੈਟਰੀ ਵਾਲੀ ਵਧੀਆ, ਨਾਲੇ ਕਿੰਨੀਆਂ ਸਵਾਰੀਆਂ ਲੈ ਐਵੇਂ ਸਾਰੀ ਦਿਹਾੜੀ ਰੰਗ ਦੇ ਟੱਕਰਾਂ ਮਾਰਦਾ, ਸਾਰੀ ਦਿਹਾੜੀ ਫੇਰ ਕੀ ਆ।
ਵਾਧੂ ਵਾਧੂ।
ਓਏ ਬਥੇਰੇ ਮਹਿੰਗੇ ਆ ਭੈਣ ਦੇ ਯਾਰ, ਲੁੱਟ ਲੈਣਗੇ ਆਪਾਂ।
ਕੀ ਕੀਤਾ ਗੱਲ ਕੀ ਵੀ ਡਿਜ਼ਾਈਨ ਬਣਾਇਆ ਹੋਇਆ ਕਰਤਾ ਬਾਤ।
ਔਸਮ।
ਆ ਲੋ ਭੈਣ ਚੋਦ। ਲੋਕ ਮੁੜੇ ਹੁੰਦੇ, ਆਪਾਂ ਚੱਲੇ ਆ ਮੈਂ।
ਚਰਨੀ ਉਹਨਾਂ ਨੂੰ ਇਹੋ ਜਿਹੀ ਲੈ ਕੇ ਦੇਈਏ।
ਸਹੀ ਗੱਲ ਆ।
ਕਰਦੇ ਆ ਜਾ ਕੇ ਚਾਰ ਕਰ ਜੀ ਕਰ ਜੀ ਕਰ।
ਕਿੱਧਰ ਦੀ ਐ?
ਉਹ ਨਾਲ ਹੀ ਦਾ ਮਗਰੋਂ ਦੇ ਹਾਂ ਚੁੱਪ ਕਰਕੇ ਬਾਈ ਦੇ।
ਲੁੱਟ ਲੋ, ਲੁੱਟ ਲੋ ਸਾਨੂੰ ਅੱਜ।
ਹਾਂ, ਆਪਾਂ ਤੋਂ ਆ ਗਏ, ਗਲਤੀ ਹੋ ਗਈ ਤੇ ਪੰਜਾਬ ਤੋਂ ਆ ਗਏ ਲੋਕੀ। ਹੁਣ ਦੇਖਾਂਗੇ ਜਾ ਕੇ, ਉਵੇਂ ਹੀ ਹੋਇਆ ਆਪਣੇ ਨਾਲ।
ਹਾਂ ਹਾਂ ਬਿੰਦੂ।
ਆ ਸਾਰੇ ਜਿਹੜੇ ਆ ਕਮਰੇ ਆ, ਇਹਨਾਂ 'ਚ ਉਹ ਮਜ਼ਦੂਰ ਰਹਿੰਦੇ ਹੁੰਦੇ ਸੀ, ਪੱਕੀ ਗੱਲ ਆ।
ਆਹ ਵਾਲਿਆਂ ਚ।
ਉਹ ਬਾਈ ਨੇ ਦੱਸ ਕੋ
ਇਹਦਾ ਇਤਿਹਾਸ ਦੱਸ ਮੈਨੂੰ ਬਸ।
ਹੈਲੋ। ਉਹ ਤਾਂ ਤੋਂ ਤਾਂ ਬੁੰਗਾ ਟੁੱਟ ਗਿਆ, ਹੁਣ ਪੌੜੀਆਂ ਲਾਈਆਂ ਫੜ ਕੇ ਖੜਿਆਇਆ।
सुन लीजिए, ये ग्रुप फोटो निकालेंगे आपका, ग्रुप फोटो इंडिविजुअल जाते में क्लिक क्लिक होगा, वापसी में नहीं मिलेगा आपको। अपने फोन से करोगे? ठीक है, आइए, फोन से ले लो अपना। 100 रुपये का टिकट एक और अरेंज करना पड़ेगा आपको अंदर जाने के लिए। एक जने का।
ਕੀ ਆਈ ਇਹਦੀ? ਤਾਜ ਮਹਿਲ ਦੀ ਐਂਟਰੀ।
ਆ ਮੈਂ ਭਾਈ ਸਾਰਾ ਤਾਜ ਮਹਿਲ ਆਹ ਤਾਜ ਮਹਿਲ ਆ।
ਦਾ। ਮੈਂ ਪਾ ਤਾਜ ਮਹਿਲ ਦਾ। ਠੀਕ, ਸੈਂਟਰ 'ਚ।
ਆ ਬਾਈ ਉੱਪਰੋਂ ਕੇ ਪੜ੍ਹਦਾ ਇਤਿਹਾਸ। ਆਈਏ। ਥੱਲੇ ਵੀ ਦੇਖ ਲੈ।
ਐਂਟਰੀ।
ਆਹ ਦੇਖੋ ਵੀ ਆਹ ਤਾਜ ਮਹਿਲ ਆ। ਤੇ ਹੈ ਮੇਰੇ ਇੱਥੇ ਯਾਨੀ ਕਿ ਹੱਥ ਵੱਢਦੇ ਸੀਗੇ ਬੰਦੇ ਜਿਨ੍ਹਾਂ ਨੇ ਕੰਮ ਕੀਤਾ ਸੀ ਇੱਥੇ ਮਜ਼ਦੂਰਾਂ ਦੇ।
ਕਹਿੰਦੇ ਆ ਵੀਰੇ ਬਈ ਇਹ ਕਲਾਕਾਰੀ ਵੀ ਕਿਤੇ ਹੋਰ ਨਾ ਦਰਸ਼ਕ ਹੋਵੇ, ਇਹ ਪਾਉਣ ਤੋਂ ਬਾਅਦ ਉਹਨਾਂ ਨੇ ਹੱਥ ਵੱਢਤੇ ਸੀਗੇ।
ਅੱਛਾ, ਹਾਂ, ਹੱਥ ਵੱਢ, ਸੱਚੀ ਹੱਥ ਵੱਢੇ ਜਾਂ ਕੋਈ ਹੋਰ ਸਿਸਟਮ ਸੀਗਾ ਕੋਈ
ਨਹੀਂ, ਇਹੀ ਗੱਲ ਕਹਿੰਦੇ ਆ, ਬਾਕੀ ਪਤਾ ਨਹੀਂ ਹੁਣ ਵੀ ਇਹ ਹਿਸਟਰੀ ਤਾਂ ਇਹੀ ਸੁਣਦੇ ਆ, ਹਿਸਟਰੀ ਤਾਂ ਇਹੀ ਸੁਣਦੇ ਆ।
ਹੈ? ਅੱਛਾ, ਨਹੀਂ ਮੈਨੂੰ ਇਹ ਬੰਦੇ ਨੇ ਦੱਸਿਆ ਸੀਗਾ, ਕਹਿੰਦੇ ਵੀ, ਕਹਿੰਦੇ ਨਹੀਂ ਨਹੀਂ, ਮੈਨੂੰ ਬੰਦੇ ਨੇ ਦੱਸਿਆ ਸੀਗਾ, ਉਹ ਕਹਿੰਦੇ ਵੀ ਉਹਨਾਂ ਕਹਿੰਦੇ ਵੀ ਉਹਨਾਂ ਨੂੰ ਉਹ ਕਰਤਾ ਸੀ ਵੀ ਜਿਵੇਂ ਕਹਿੰਦੇ ਸੰਨਿਆਸ ਲੈਣਾ ਵਾ।
ਸੰਨਿਆਸ ਨਹੀਂ, ਉਹਨਾਂ ਨੂੰ ਆਏ ਸੀ ਵੀ ਕੋਈ ਹੋਰ ਹੋਰ ਨਾ ਬਣਾ ਸਕਣ
ਬਈ ਵੀ ਹਾਂ, ਵੀ
ਕੋਈ ਹੋਰ ਇਹ ਚੀਜ਼ ਨਾ
ਇਹ ਜਾ।
ਹੱਥ ਨਹੀਂ ਵੱਢੇ ਸੀ ਊਂ ਵੀ ਉਹਨਾਂ ਨੂੰ ਕਹਿਤਾ ਸੀ ਵੀ
ਬਣਾ ਦੇਵੇ। ਨਹੀਂ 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 ਨਹੀਂ, ਹੱਥ ਵੱਢਤੇ, ਹੱਥ ਵੱਢਤੇ।
ਨਹੀਂ, ਵੱਡੇ ਹੱਥ ਹੀ ਸੀ, ਉਹਨਾਂ ਨੂੰ ਐਂ ਕਿਹਾ ਸੀ ਵੀ ਕੋਈ ਹੋਰ ਨਾ ਇਹੋ ਜਿਹੀ ਇਮਾਰਤ ਬਣਾ ਸਕਣ ਉਹ।
ਚੱਲ।
ਇੱਧਰ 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 ਖੜ।
ਉਧਰ ਵੀ ਟਿਕਟ ਲੱਗਦੀ ਹੈ ਜੇ ਉਧਰ ਉਹ ਦੇਖਣਾ, ਉਧਰ ਸਾਰਾ ਦੱਸਿਆ ਹੋਇਆ ਮਤਲਬ।
ਇੱਥੋਂ ਸ਼ੁਰੂ ਕਰਨਾ, ਇੱਥੋਂ ਇੱਥੋਂ।
ਹਾਂਜੀ
ਉਹ ਮੈਂ ਤਾਂ ਸਾਲੇ ਐਂ ਕਹੀ ਜਾਂਦੇ
ਬਈ
ਹਾਂਜੀ,
ਸਾਰੇ।
ਕਮਾਲ ਦੀ ਚੀਜ਼ ਦਿਖਾਉਣ ਲੱਗਾ ਤੁਹਾਨੂੰ ਮੱਲਾ ਅੱਜ, ਕਮਾਲ ਦੀ ਚੀਜ਼।
ਹਾਂ
ਮਿਸਤਰੀਆਂ ਨੇ ਸਿਰਾ ਕਰਤਾ, ਐਂਡ ਜੀ ਬਣਾਈ ਆਪਣੀ। ਆ ਜਾ ਫਿਰ,
ਆ ਜਾ ਫਿਰ।
ਆ ਦੇਖ ਮੱਲਾ, ਸੰਗ ਮਰਮਰ ਦੇ ਪੱਥਰ ਦੇ ਨਾਲ ਮੱਲਾ ਘੜ ਘੜ ਕੇ ਬਣਾਇਆ ਤਾਜ ਮਹਿਲ।
ਆਹ ਦੇਖ ਮੱਲਾ, ਮੱਲਾ ਆਹ ਦੇਖ ਕੀ ਚੀਜ਼ ਆ, ਕਹਿੰਦਾ ਕੀ ਚੀਜ਼ ਆ, ਕਹਿੰਦਾ ਦੇਖ।
ਅੱਛਾ, ਇਹਨੂੰ ਕਹਿੰਦੇ ਆ।
ਇਹਨੂੰ ਕਹਿੰਦੇ ਆ ਤਾਜ ਮਹਿਲ ਮੱਲਾ, ਇਹ ਆ।
ਇਹ ਉਹ ਆ ਜੀ ਜਿਹੜੇ ਚਾਹ ਨਹੀਂ ਹੁੰਦੀ, ਚਾਹ ਤਾਜ਼ਾ ਹੋਲੇ, ਇਹ ਉਹ ਤਾਜ਼ਾ।
ਹਾਂ, ਇਹ ਉਹ
ਬਣਿਆ ਹੁੰਦਾ,
ਹਾਂ ਹਾਂ, ਇਹ ਉਹ ਤਾਜ਼ਾ।
ਰਹੂ ਦੀ ਦੁਕਾਨ ਤੇ ਪਈ ਹੁੰਦੀ
ਦਿਖਾਈ ਦਿਖਾਈ ਕੀ ਮਿਲੇ।
ਜਾਣਾ ਉਹ ਕਹਿੰਦਾ ਹੋ ਖੜਾ ਹੱਥ ਮਾਰ ਜਾਂਦਾ ਉਹ।
ਹੁਣ ਸਾਰੇ ਬੰਦੇ ਇਕੱਠੇ ਤੇ ਰਹਿੰਦੇ ਵੀ ਨਹੀਂ।
ਆ ਜਾਓ ਆ ਜਾਓ।
ਇਕੱਠੇ ਹੀ ਆ ਵੀਰੇ ਸਾਰੇ। ਤੂੰ ਮਗਰ ਰਹਿਣਾ ਸਾਰਿਆਂ ਨੂੰ, ਤੂੰ ਪਤਾ ਖੋ ਜਾਂਦਾ ਵਾ। ਪਤਾ ਨਹੀਂ ਕੀ ਪਵਾਈ ਜਾਂਦੇ ਆ ਇਹ, ਕਦੇ ਕੁਛ ਕਦੇ ਕੁਛ, ਪਤਾ ਲੱਗਦਾ ਨਹੀਂ। ਆਹ ਦੇ ਲੋ ਲੈ, ਆ ਕੀ ਆ ਗੁਰਚਰਨ ਸਿੰਘ?
ਇਹਨਾਂ ਨੂੰ ਸ਼ੂ ਕਵਰ ਕਹਿੰਦੇ ਆ, ਕਿਉਂਕਿ ਇਹਨਾਂ ਦਾ ਜਿਹੜਾ ਪੱਥਰ ਆ ਇਹ ਮੈਲਾ ਨਾ ਹੋ ਸਕੇ, ਅੰਦਰ ਮਿੱਟੀ ਨਾ ਜਾ ਸਕੇ, ਇਸ ਲਈ ਇਹ ਸੇਫਟੀ ਵਰਤਦੇ ਆ।
ਉਹ ਠੀਕ ਆ ਜੀ। ਹੂੰ, ਅੱਛਾ ਅੱਛਾ, ਠੀਕ ਆ, ਠੀਕ ਆ ਜੀ।
शाहजहां ये बनाया था अपनी वाइफ के लिए, वो बना रहे थे अपने खुद के लिए, लेकिन बन क्यों नहीं पाया था?
ਇਹ ਜਮਨਾ ਨਦੀ।
क्योंकि औरंगजेब नहीं चाहते थे वो पैसा खराब करे। वो उधर बना रहे थे उधर। अभी इस गार्डन में पेठा बनाया जाता है। पेठा समझते हैं?
उधर ब्रिज बनता।
हाँ, ब्रिज बनता है। पेठा समझते हैं? पेठा यहाँ का फेमस है आगरे का। अभी मिठाई टेस्ट कराएंगे आपको पेठे की भी, कैसा बनने के बाद कैसा बनता है।
ਇੱਧਰ ਕਰ, ਮੈਂ ਦੱਸਦਾ ਵਲੌਗ ਬਣਾ ਕੇ ਤੁਹਾਨੂੰ।
ਹਾਂ, ਦੱਸ ਦੱਸ।
रखा था शाहजहां के बेटे, देखो।
ਆ ਜਮਨਾ ਨਦੀ ਹੈ ਜੀ।
हेलो भैया, देख लो इधर, वो शाहजहां को वो बंदी बना के रखा था ना,
ਹਾਂਜੀ,
ਹਾਂਜੀ,
वो सामने वाली जगह आगरा फोर्ट है वो।
ਉਹ ਉੱਥੇ।
ਓਕੇ, ਉਹ ਵਾਲਾ ਲਾਲ ਲਾਲ
ਹਾਂ, ਲਾਲ ਲਾਲ ਦਿਖ ਰਹਾ ਹੈ। ਠੀਕ ਆ ਜੀ।
ਆਏ ਵੀ ਆਏ
ਹਾਂ, ਹੁਣ ਹੈਲੋ ਸ਼ਾਹ ਜੀ, ਵਿਚਾਰ ਪੇਸ਼।
ਆ ਬਾਈ ਜਮਨਾ ਜੀ ਤੇ ਬੱਬੂ ਮਾਨ ਨੇ ਕਿਹਾ ਸੀਗਾ ਜਮਨਾ ਦੇ ਪਾਣੀ ਵਿੱਚੋਂ ਦਿਖਦਾ ਏ ਤਾਜ, ਅੰਬਰਾਂ 'ਚ ਲੱਭਦਾ ਸ਼ਿਕਾਰ ਕੋਈ ਬਾਜ।
ਦੱਸਦਾ ਤਾਜ, ਆਇਆ ਹਾ ਕਰ ਕਈ ਬਾਜ।
ਔਖੀ ਖੂਬਸੂਰਤੀ ਬਿਆਨ ਕਰਨੀ, ਮਤਲਬ ਕਿ ਸ਼ਾਮ ਦੇ ਵੇਲੇ ਜਮਨਾ ਦੇ ਵਿੱਚ ਉਧਰਲੇ ਪਾਸੋਂ ਆਪਾਂ ਦੇਖਦੇ ਆ ਵਿਊ ਬਹੁਤ ਸੋਹਣਾ ਦਿਖਦਾ ਤਾਜ ਮਹਿਲ ਦਾ।
ਹਾਂ ਹਾਂ, ਬਹੁਤ ਜ਼ਿਆਦੇ
ਤੇ ਇਸ ਟਾਈਮ ਜਮਨਾ ਪੂਰੀ ਮੈਂ ਕਿਹਾ ਭਰ ਕੇ ਚੱਲਦੀ ਹੈ, ਕਿਉਂਕਿ ਤੁਹਾਨੂੰ ਪਤਾ ਵੀ ਹੜ੍ਹ ਆਏ ਹੋਏ ਆ।
ਭਰ ਕੇ ਹੜ੍ਹ ਆਏ ਹੋਏ ਆ।
ਠੀਕ ਹੈ, ਤੇ ਬਾਕੀ ਆ ਤਾਜ ਮਹਿਲ ਦੀ ਖੂਬਸੂਰਤੀ ਤੁਹਾਨੂੰ ਪਤਾ ਹੀ ਹੈ ਜੀ।
ਇਹ ਤਾਂ ਫਿਰ ਅੰਤ ਹੀ ਕੋਈ, ਇਹ ਤਾਂ ਅੰਤ ਹੀ ਨਹੀਂ ਕੋਈ ਇਹਦਾ ਤਾਂ। ਰਾਹ ਤੂੰ ਰੋਡ ਗਈ ਆ ਦੇਖ, ਆ ਟੇਢੇ ਆ। ਇਹ ਕੋਈ ਹੈਗਾ ਇਹਦੇ ਕਾਹਤੋਂ ਟੇਢੇ ਆ ਸਾਰੇ?
ਇਹ ਨਹੀਂ ਵੀਰੇ, ਕਲਾਕਾਰੀ ਆ, ਇਹ ਕਲਾਕਾਰੀ ਆ, ਇਸ ਰੋਡ ਬਣਾਇਆ ਹੋਇਆ ਇਹ।
ਜਮਨਾ ਦੇ ਪਾਣੀ ਵਿੱਚੋਂ ਦਿਸਦਾ ਏ ਤਾਜ, ਇਹ ਉਹ ਜਮਨਾ ਜਿਹੜਾ ਬੱਬੂ ਮਾਨ ਨੇ ਗਾਇਆ ਸੀ।
ਹਾਂ ਹਾਂ, ਇਹ ਹੋ ਗਈ ਗੱਲ, ਹੋ ਗਈ ਗੱਲ ਪਹਿਲਾਂ।
ਬਲੌਗ ਬਣਾਤਾ ਵੀਰ ਜੀ ਤੁਸੀਂ।
ਨਹੀਂ, ਮੈਨੂੰ ਬੰਦੇ ਨੇ ਦੱਸਿਆ ਸੀਗਾ, ਆਹ ਸਾਹਿਬ ਨੇ ਦੱਸਿਆ ਆਪਣੇ ਵਾਲੇ ਨੇ, ਕਹਿੰਦਾ ਵੀ ਇਹ ਤਾਂ ਬਣਾਇਆ ਵੀ ਜੇ ਡਿੱਗਣ ਵੀ ਇੱਧਰ ਨੂੰ ਡਿੱਗਣ।
ਨਹੀਂ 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 ਨਹੀਂ, ਇਸ ਤਰ੍ਹਾਂ ਦੀ ਕੁਛ ਨਹੀਂ ਹੈਗੀ, ਜਸਟ ਇਸ ਆਰਕੀਟੈਕਚਰ।
ਹੈਂ,
ਆਰਕੀਟੈਕਟ ਸੋਹਣਾ ਲੱਗਦਾ ਇਦਾਂ।
ਹਾਂ, ਇਸ ਆਰਕੀਟੈਕਚਰ ਆ, ਨਾਟ ਅਬਾਊਟ ਥਿੰਕਿੰਗ ਵੀ ਇਹ ਡਿੱਗेंगे ਇਧਰ ਕੋ ਗਿਰੇਂਗੇ।
ਨਹੀਂ ਸਹੀ ਸਹੀ ਹੈ, ਸਹੀ ਹੈ। ਹਾਂਜੀ, ਉਹ ਤਾਂ ਹੋ ਗਈ ਗੱਲ ਸਾਰੀ, ਹੋ ਗਿਆ।
ਇਹਨੂੰ ਯਮੁਨਾ ਨਦੀ ਕਹਿੰਦੇ ਵੀਰੇ ਇਹਨੂੰ। ਉਹ ਸਾਹਮਣੇ ਪੇਠਾ ਨਾ ਉੱਥੇ ਲੱਗਦਾ ਵਾ।
ਅੱਛਾ, ਉਹ ਚੀਜ਼ ਉਹ ਜਗ੍ਹਾ ਤੇ, ਉਹ ਜਗ੍ਹਾ ਤੇ।
ਹੋ ਸਾਹਮਣੇ ਹੋਰ ਹੋ ਜਿੱਥੇ ਚੌਰਸੇ ਨਹੀਂ ਮਾਰਿਆ ਜਿਹੜਾ ਆਪਣੇ ਘਰਾਂ 'ਚ ਪੇਠਾ
ਹਾਂਜੀ ਹਾਂਜੀ ਹਾਂਜੀ
ਉਹ ਜਿਹੜਾ ਆਪਣੇ ਜਿਵੇਂ
ਲੱਗਦਾ।
ਹਾਂਜੀ
ਘਰੇ ਬੈਠਾ ਹੁੰਦਾ,
ਉਹ ਮੈਂ
ਹਾਂਜੀ,
ਉਹੀ ਬੈਠਾ ਹੁੰਦਾ।
ਗੁਰੂ ਦਾ
ਉਹਨੂੰ ਨਾ
ਠੀਕ ਆ।
ਤਾਜ ਜੀ।
ਉਬਾਲੀ ਦਾ, ਉਬਾਲ ਕੇ ਉਹਦੇ ਵਿੱਚ ਤਿੱਖੀਆਂ ਸਲਾਈਆਂ ਮਾਰੀ ਦੀਆਂ, ਮਾਰੀ ਦੀਆਂ, ਮਾਰ ਕੇ ਉਹਦੇ ਵਿੱਚ ਰਸਾ ਭਰ ਦੇਣਾ, ਚਾਹਣੀ ਚ ਡੁਬੋ ਕੇ ਰੱਖੀਦਾ, ਉਹੀ ਆਗਰੇ ਦਾ ਪੇਠਾ ਹੁੰਦਾ।
ਹਾਂ, ਸਲਾਈਆਂ ਜਿਹੜੀਆਂ ਲੰਬੀਆਂ ਲੰਬੀਆਂ ਹੁੰਦੀਆਂ। ਹਾਂ ਹਾਂ, ਠੀਕ ਆ।
ਪੇਠਾ ਉਹ ਉੱਥੇ ਖੇਤੀ ਹੁੰਦੀ ਹੈ ਸਾਰੀ।
ਫਿਰ ਨਾਂ ਹੀ ਕਹੋ, ਇਹਨਾਂ ਦਾ ਨਾਂ ਕਾਹਤੋਂ ਵੱਜਦਾ ਇੰਨਾ ਫਿਰ ਇੱਥੋਂ ਦੇ ਵਾਲਾ?
ਇੱਥੇ ਮਸ਼ਹੂਰ ਆ ਆਗਰੇ ਦਾ ਪੇਠਾ।
ਅੱਛਾ, ਆਗਰੇ ਦਾ ਪੇਠਾ, ਉਹ ਜਿਹੜਾ ਗਾਣਾ ਵੀ ਆਇਆ ਨਾ ਇੱਕ, ਆਗਰੇ ਦਾ ਪੇਠਾ।
ਹਾਂ, ਉਹ ਸਾਰੇ ਖੇਤੀ ਹੁੰਦੀ ਹੈ ਪੇਠੇ ਦੀ।
ਠੀਕ ਹੈ ਜੀ।
ਯਮੁਨਾ ਦੀ ਨਦੀ ਵਿੱਚੋਂ ਦਿਖਦਾ ਏ ਤਾਜ।
ਤਾਜ ਦਾ ਦੇਖ ਤਾਜ, ਆਏ ਹਾਏ ਹਾਏ ਹਾਏ।
ਮੈਂ ਕਿਹਾ ਦੇਖਣ ਆਉਂਦੇ ਆਪਾਂ ਤਾਜ ਮਹਿਲ ਵੀ ਜਦ ਸ਼ਾਹਜਹਾਨ ਨੇ ਬਣਾਇਆ ਸੀ, ਗਾਂਹ ਉਹਦੀ ਔਲਾਦ ਔਰੰਗਜ਼ੇਬ ਸੀ, ਜਦ ਔਰੰਗਜ਼ੇਬ ਦਾ ਸੀਗਾ, ਗੁਰੂ ਗੋਬਿੰਦ ਸਿੰਘ ਨੇ ਖੱਤ ਲਿਖ ਕੇ ਮਾਰਤਾ ਸੀਗਾ ਜਫਰਨਾਮਾ।
ਤਾਜ ਮਹਿਲ, ਹਾਂਜੀ। ਹਾਂ ਹਾਂ,
ਐਡੇ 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 ਉਹਦਾ ਮਾਲਕ ਕਹਿੰਦੇ ਵੀ ਇੱਕ ਖੱਤ ਨਹੀਂ ਮਾਰਤਾ ਸੀ, ਮੁੜ ਕੇ ਉੱਠ ਨਹੀਂ ਸਕਿਆ ਉਹ ਖੱਤ ਪੜ੍ਹ ਕੇ।
ਅੱਛਾ, ਹਾਂ ਹਾਂ ਜੀ, ਸਹੀ ਆ, ਸਹੀ ਆ।
ਉਹ ਕਹਿੰਦਾ ਵਾਹਿਗੁਰੂ ਕਹੋ ਹਾਂ, ਆਹ ਇੱਥੇ ਰੌਣਕਾਂ ਲੱਗੀਆਂ ਵਾ।
ਇਹ ਜਾਨ ਨਿਕਲਣੀ ਆ।
ਹਾਂ
ਉਹ ਵੀ ਵਾਹਿਗੁਰੂ ਕਹਿ ਕੇ ਜਾਨ ਨਿਕਲੀ ਸੀ।
ਹਾਂ, ਵਾਹਿਗੁਰੂ ਕਹਿ ਕੇ ਜਾਨ ਨਿਕਲੀ।
ਹਾਂ, ਇਹ ਗੱਲ ਹੈਗੀ ਆ, ਇਹ ਗੱਲ ਮੰਨਣ ਯੋਗ ਆ। ਆਪਣੇ ਵਾਲਾ ਨਾ ਕੀ ਕੁਛ ਆ ਹਨਾ ਦੇ ਨਹੀਂ।
ਪਰ ਹੈ ਨਹੀਂ ਕੋਈ ਖਾਸ ਯਾਰ ਮੇਰੇ ਹਿਸਾਬ ਨਾਲ। ਹੁਣ ਆਪਾਂ ਆਪਣੇ ਤੋਂ ਜਾਂਦੇ ਆ, ਉਹਦੇ ਜਿਹੜਾ ਬਣਾਇਆ ਵਾ ਮੇਰਾ ਪਿੰਡ ਬਣਾਇਆ ਵਾ, ਉੱਥੇ ਕੀ ਕਰੋਗੇ ਆਪਾਂ?
ਹਾਂ ਹਾਂ ਹਾਂ, ਉਹੀ ਗੱਲ ਆ ਵੀ ਫ੍ਰੀ ਵੀ ਹੈ ਨੀ ਗਾ, ਐਂ ਵੀ ਜਿਵੇਂ ਆਪਣੇ ਲੈ ਲਾ, ਆਪਣੇ ਕਿੰਨੇ ਲੱਗਦੇ ਆ ਉਧਰ,
800 ਰੁਪਏ ਟਿਕਟ ਆ, ਵਿੱਚ ਰੋਟੀ ਵੀ ਆ। ਇਹਦੇ ਭਾਈ 2000 ਰੁਪਏ, 2-3000 ਰੁਪਏ ਦੇ ਤਾਂ ਕੁਛ ਵੀ ਹੈ ਨਹੀਂ, ਕੁਛ ਵੀ ਫ੍ਰੀ ਨਹੀਂ, ਕੁਛ
ਲੱਟ ਲੱਟ ਵਿੱਚ
ਆਪਣਾ ਕੀ ਕੁਛ ਚੱਲਦਾ ਹਨਾ।
ਵੀ ਫ੍ਰੀ ਨਹੀਂ।
ਲੱਟ ਲੱਟ ਵਿੱਚ ਹੀ ਹੈ।
ਹਾਂ ਲੋ,
ਹਾਂ, ਪੂਰਾ ਹਾਂ, ਨਾਈਟ ਵਿਊ ਸੋਹਣਾ ਹਨਾ ਉਦਾਂ ਹੀ ਹੈ ਕਮਲ, ਪੂਰਾ ਨਾਈਟ ਵਿਊ ਆ।
ਬਹੁਤ ਵਧੀਆ, ਬਹੁਤ ਇਹੋ ਜਿਹਾ ਨਾਈਟ ਵੀ ਹੁੰਦਾ ਨਾ ਪਹਾੜਾਂ ਦੇ ਵੀ ਸ਼ਹਿਰਾਂ ਦਾ ਬਾਜ਼ਾਰ ਹੁੰਦਾ ਇਹ।
ਹਾਂ,
ਕੀ ਹੈ? ਮਾਰਬਲ ਕਾ ਨਹੀਂ ਕਰਨਾ ਨਹੀਂ ਹੈ ਹੀ ਨਹੀਂ।
ਨਾ ਨਾ ਭਰਾ,
ਕੱਲੇ ਕਹਿ ਰਹੇ ਆ, ਕੱਲੇ ਕਹਿ ਰਹੇ ਆ, ਸੱਜਣਾ ਕੋਈ ਗਲ ਨਾਲ ਲਾਉਂਦਾ ਨੀ।
ਉਹ ਪੈਰ ਨਾਲ।
ਤੇਰਾ ਬਣੀ ਜਾਣਾ ਮੇਰਾ ਬਣ ਜਾਣਾ ਯਾਰ। ਉਹ ਤਾਂ ਹੋਰ 40 50 ਕਰੰਟ।
ਨਾਈਟ ਵਿਊ ਬਹੁਤ ਸੋਹਣਾ ਆਉਂਦਾ ਨਾ। ਹੈ ਤਾਂ ਦੇਖਣ ਯੋਗ ਸੀ, ਪਰ ਉਹ ਹੈ ਨਹੀਂ, ਅੰਦਰ ਨਹੀਂ ਸੀਗਾ ਗਾ।
ਅੰਦਰ ਤਾਂ ਹੋਣਾ ਕੀ ਸੀ ਉਹਦਾ, ਆਹੋ ਆ ਹਿਸਟੋਰੀਕਲ ਆ।
ਖਾਲੀ ਹੈ ਜਗ੍ਹਾ ਵੀ। ਨਹੀਂ, ਵੀ ਉੱਥੇ ਬਣਾਉਣਾ ਚਾਹੀਦਾ ਮਿਊਜ਼ੀਅਮ ਵਗੈਰਾ ਐ ਇਹ ਵੀ ਮਾੜੀ ਮੋਟੀ ਵੀਡੀਓ ਫਿਲਮ ਵੀ ਬਣਾ ਸਕਦੇ ਆ ਐ ਤਾਂ।
ਹਾਂ, ਬਣਾ ਸਕਦੇ ਫਿਲਮ ਫੁਲਮ ਵੀ ਕੋਈ ਬਣਾਉਂਦਿਆਂ ਦੀ, ਹੱਥ ਕੱਟਦਿਆਂ ਦੀ।
ਹੂੰ। ਹਾਂ,
ਯਾਰ, ਆਪਣੇ ਸ਼ਹਿਰ ਕਿਤੇ ਇਹੋ ਜਿਹੇ ਬਣ ਨਹੀਂ ਸਕਦੇ?
ਬਣ ਸਕਦੇ ਆ।
ਹਾਂ।
ਆਪਣੇ ਰੌਲਾ ਪਹਿਲਾਂ ਪੈਂਦਾ, ਆਪਣਾ ਰੌਲਾ ਪਹਿਲਾਂ ਪੈਂਦਾ।
ਇਹ ਕਿਹੜਾ ਸਾਰਾ ਸ਼ਹਿਰ ਇਹੋ ਜਿਹਾ ਵਾ? ਇਹ ਸਪੈਸ਼ਲ ਤਾਜ ਮਹਿਲ ਲਈ ਬਣਿਆ ਹੋਇਆ ਇਹ।
ਜਿਵੇਂ ਆਪਣੇ ਅੰਮ੍ਰਿਤਸਰ ਉੱਥੇ ਹਰਿਮੰਦਰ ਸਾਹਿਬ ਲਈ ਜਿਵੇਂ ਆਪਣੇ ਉਹ ਬਣਿਆ ਹੋਇਆ।
ਅੰਮ੍ਰਿਤਸਰ ਹੀ ਬਣਾ ਆਪਣੇ ਰਾਹ।
ਸਫਾਈ ਦੇਖ ਲਓ ਤੁਸੀਂ, ਸਫਾਈ ਵੱਲੋਂ ਪੂਰਾ ਉਹ ਆ। ਤੁਸੀਂ ਕੋਈ ਵਿਚਾਰ ਪੇਸ਼ ਕਰਨਾ ਚਾਹੋਗੇ?
ਨਹੀਂ, ਆਪਾਂ ਪਾਰਕਿੰਗ ਮੇ ਆ ਗਏ।
ਹਾਂ,
ਹੁਣ ਆਪਾਂ ਜਾਵਾਂਗੇ ਗੁਰੂ ਨਾਨਕ ਦਾ ਟਿੱਲਾ ਗੁਰਦੁਆਰਾ ਸਾਹਿਬ।
ਠੀਕ ਆ।
ਉੱਥੇ ਆਪਾਂ ਮੱਥਾ ਟੇਕ ਕੇ ਪ੍ਰਸਾਦਾ ਛਕਾਂਗੇ ਤੇ ਵਾਪਸ ਚੱਲਾਂਗੇ।
ਕਿੱਥੇ?
ਕਿੱਥੇ ਜਾਣਾ ਵਾਪਸ?
ਉਸ ਤੋਂ ਬਾਅਦ 'ਚ ਚੱਲਾਂਗੇ ਆਪਾਂ ਗਵਾਲੀਅਰ।
ਗਵਾਲੀਅਰ ਜਾਣਾ, ਫਿਰ ਉੱਥੇ ਸਟੇ ਕਰਨੀ ਹੈ ਰਾਤ?
ਹਾਂ, ਉੱਥੇ ਸਟੇ ਰਾਤ ਨੂੰ ਹੋਊਗੀ।
ਠੀਕ ਆ ਜੀ। ਤੇ ਕੱਲ ਨੂੰ ਫਿਰ, ਕੱਲ ਦਾ ਕੀ ਪ੍ਰੋਗਰਾਮ?
ਕੱਲ ਨੂੰ ਆਪਾਂ ਉੱਥੋਂ ਤੁਰਨਾ ਤੇ ਮਲਕਾਪੁਰ ਜਾ ਕੇ ਰੁਕਾਂਗੇ।
ਅੱਛਾ, ਕੱਲ ਨੂੰ ਫਿਰ ਯਾਨੀ ਕਿ ਇੱਕ ਹੋਰ ਸਟੇ ਆ।
ਰਾਹ ਦੇ ਵਿੱਚ ਸ਼ਿਵਪੁਰੀ, ਇੰਦੌਰ ਸਾਰੇ ਦਰਸ਼ਨ ਮੇਲੇ ਕਰਾਂਗੇ,
ਹੈਂ, ਠੀਕ ਆ, ਠੀਕ ਆ ਜੀ।
ਚਲੋ ਜੀ।
ਮਲਕਾਪੁਰ ਜਾ ਕੇ ਸਟੇ।
ਓਕੇ ਜੀ, ਓਕੇ।